ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਦੀ ਰਿਹਾਇਸ਼ੀ ਇਲਾਕੇ ਵਾਰਡ ਨੰਬਰ ਇੱਕ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਵੱਖ-ਵੱਖ CCTV ਕੈਮਰਿਆਂ ਦੇ ਵਿੱਚ ਤੇਂਦੂਏ ਦੇ ਘੁੰਮਣ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਸਨ, ਜਿਸ ਨੂੰ ਲੈ ਕੇ ਸਥਾਨਕ ਲੋਕਾਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਸੀ ਅਤੇ ਇਹ ਖਬਰ ਵਾਰ-ਵਾਰ ਵੱਖ-ਵੱਖ ਮੀਡੀਆ ਅਦਾਰਿਆਂ ਵੱਲੋਂ ਨਸ਼ਰ ਕੀਤੀ ਗਈ, ਜਿਸ ਤੋਂ ਬਾਅਦ ਹੁਣ ਜੰਗਲੀ ਜੀਵ ਸੁਰੱਖਿਆ ਵਿਭਾਗ ਵੱਲੋਂ ਇਸ ਤੇਂਦੂਏ ਨੂੰ ਫੜਨ ਲਈ ਕਵਾਇਦ ਕੀਤੀ ਜਾ ਰਹੀ ਹੈ ਅਤੇ ਵੱਡੀ ਗਿਣਤੀ ਵਿੱਚ ਜੰਗਲਾਤ ਵਿਭਾਗ ਦੇ ਕਰਮਚਾਰੀ ਅੱਜ ਮੌਕੇ ਤੇ ਪੁੱਜੇ। ਇਸ ਮੌਕੇ ਤੇ ਜਿੱਥੇ ਜੰਗਲਾਤ ਵਿਭਾਗ ਦੇ ਕਰਮਚਾਰੀਆਂ ਵੱਲੋਂ ਇੱਕ ਪਿੰਜਰਾ ਲਗਾਇਆ ਗਿਆ, ਉੱਥੇ ਹੀ ਜਾਣਕਾਰੀ ਦਿੰਦਿਆਂ ਇਹਨਾਂ ਕਰਮਚਾਰੀ ਨੇ ਦੱਸਿਆ ਕਿ ਪੂਰੀ ਰਾਤ ਇਸ ਤੇਂਦੂਏ ਨੂੰ ਫੜਨ ਦੇ ਲਈ ਇਲਾਕੇ ਵਿੱਚ ਗਸ਼ਤ ਕੀਤੀ ਜਾਵੇਗੀ ਅਤੇ ਜੇਕਰ ਤੇਂਦੂਆ ਦਿਖਾਈ ਦਿੰਦਾ ਹੈ ਤਾਂ ਗਨ ਸ਼ਾਟ ਦੇ ਨਾਲ ਇਸ ਨੂੰ ਬੇਹੋਸ਼ ਕਰਕੇ ਕਾਬੂ ਕੀਤਾ ਜਾਵੇਗਾ। ਉਧਰ ਸਥਾਨਕ ਲੋਕਾਂ ਵੱਲੋਂ ਵੀ ਵਿਭਾਗ ਦੇ ਕਰਮਚਾਰੀਆਂ ਨੂੰ ਕਿਹਾ ਗਿਆ ਕਿ ਉਹ ਕਰਮਚਾਰੀਆਂ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਦੇਣਗੇ, ਪਰ ਪਿਛਲੇ ਕੁਝ ਦਿਨਾਂ ਤੋਂ ਜਿਸ ਤਰ੍ਹਾਂ ਇਲਾਕੇ ਵਿੱਚ ਇਹ ਤੇਂਦੂਆ ਸ਼ਰੇਆਮ ਘੁੰਮਦਾ ਨਜ਼ਰ ਪੈ ਰਿਹਾ ਹੈ, ਉਸ ਨਾਲ ਇੱਕ ਡਰ ਅਤੇ ਸਹਿਮ ਦਾ ਮਾਹੌਲ ਲੋਕਾਂ ਦੇ ਮਨਾਂ ਵਿੱਚ ਹੈ ਅਤੇ ਲੋਕਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਸ ਜੰਗਲੀ ਜਾਨਵਰ ਨੂੰ ਕਾਬੂ ਕੀਤਾ ਜਾਵੇ ਤਾਂ ਜੋ ਕੋਈ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸ਼ਰਮਾ ਸਟੋਰ ਆਰੇ ਵਾਲੀ ਗਲੀ ਹੈ, ਉਹ ਬਿਲਕੁਲ ਹੀ ਇਸ ਜੰਗਲਨੁਮਾ ਝਾੜੀਆਂ ਦੇ ਵਿ- ਵਿੱਚ ਹੈ। ਸੋ ਤੇਂਦੂਆ ਦਿਨ ਵੇਲੇ ਇਸ ਝਾੜੀਆਂ ਦੇ ਵਿੱਚ ਲੁਕਿਆ ਰਹਿੰਦਾ ਹੈ ਤੇ ਰਾਤ ਨੂੰ ਇਸੇ ਜਗ੍ਹਾ ਤੋਂ ਨਿਕਲਦਾ ਹੈ। ਸੋ ਜਿਸ ਨੂੰ ਫੜਨ ਵਾਸਤੇ ਪਿੰਜਰਾ ਜੰਗਲੀ ਜੀਵ ਸੁਰੱਖਿਆ ਵਿਭਾਗ ਵੱਲੋਂ ਲਗਾਇਆ ਗਿਆ ਹੈ। ਸੋ ਜਿਹੜੀ CCTV ਵੀਡੀਓ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਉਹ ਇਸੇ ਹੀ ਗਲੀ ਦੀ ਹੈ। ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਤੇਂਦੂਆ ਇਸ ਗਲੀ ਦੇ ਵਿੱਚੋਂ ਹੀ ਨਿਕਲਦਾ ਹੈ। ਤਿੰਨ ਵੱਜ ਕੇ ਲਗਭਗ ਸਮਾਂ ਤਿੰਨ ਵੱਜ ਕੇ ਪੱਚੀ ਮਿੰਟ ਦਾ ਹੈ ਸਵੇਰ ਦਾ ਤੜਕਸਾਰ। ਸੋ ਇੱਥੋਂ ਦੀਆਂ ਉਹ ਤਸਵੀਰਾਂ ਹੈ ਜਿਹੜੀਆਂ ਕਿ CCTV ਦੇ ਵਿੱਚ ਕੈਦ ਹੋਈਆਂ, ਜਿਸ ਨੂੰ ਫੜਨ ਵਾਸਤੇ ਹੁਣ ਜੰਗਲੀ ਜੀਵ ਸੁਰੱਖਿਆ ਵਿਭਾਗ ਦੇ ਬਲਾਕ ਅਫਸਰ ਸੁਖਵੀਰ ਜੀ, ਗਨ ਐਕਸਪਰਟ ਜਸਵੀਰ ਜੀ ਵੀ ਪਹੁੰਚ ਚੁੱਕੇ ਨੇ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਪਲਾਟ ਦੇ ਵਿੱਚ ਕਿੰਨਾ ਘਾਹ ਬੂਟੀ ਉੱਗੀ ਹੋਈ ਹੈ। ਸੋ ਰਿਹਾਇਸ਼ੀ ਕਲੋਨੀ ਆ ਇਹ। ਜੋ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਤੇਂਦੂਏ ਦੀਆਂ ਦੇਖ ਰਹੇ ਹੋ, ਸੋ ਇਸੇ ਕਲੋਨੀ ਦੀਆਂ ਹੈ। ਸੋ ਬਿਲਕੁਲ ਹੀ ਇਹਦੇ ਤੇ ਇਹਦੇ ਸਾਹਮਣੇ ਨੰਗਲ ਭਾਖੜਾ ਮੁੱਖ ਮਾਰਗ ਪੈਂਦਾ ਹੈ। ਸੋ ਇਹਨਾਂ ਕੈਮਰਿਆਂ ਦੇ ਵਿੱਚ ਉਹ ਤਸਵੀਰਾਂ ਤੇਂਦੂਏ ਦੇ ਆਉਣ ਜਾਣ ਵਾਲੀਆਂ ਕੈਦ ਹੁੰਦੀਆਂ ਹੈ। ਇਸ ਘਰ ਦੇ ਵਿੱਚ ਦੋਨੋਂ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਕੈਮਰੇ ਲੱਗੇ ਹੋਏ ਆ। ਇਸ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ, ਉਹ ਇਸ ਸਥਾਨ ਦੀਆਂ ਹੈ, ਜਿੱਥੇ ਦੀਵਾਰ ਦੇ ਉੱਤੇ ਤੇਂਦੂਆ ਛਾਲ ਮਾਰ ਕੇ ਚੜ੍ਹਦਾ ਹੈ। ਉਸ ਦੀ ਇਸ ਘਰ ਦੇ ਵਿੱਚ ਲੱਗੇ CCTV ਕੈਮਰੇ ਦੇ ਵਿੱਚ ਤਸਵੀਰਾਂ ਕੈਦ ਹੁੰਦੀਆਂ ਹੈ। ਸੋ ਇਹਨਾਂ ਕਲੋਨੀ ਵਾਸੀਆਂ ਦੇ ਘਰ ਦੇ ਵਿੱਚ ਮਨਾਂ ਦੇ ਵਿੱਚ ਪਰੇਸ਼ਾਨੀ ਹੈ, ਬਹੁਤ ਡਰ ਦਾ ਮਾਹੌਲ ਬਣਿਆ ਹੋਇਆ। ਸੋ ਵਣ ਵਿਭਾਗ ਦੀ ਟੀਮ, ਜੰਗਲੀ ਜੀਵ ਸੁਰੱਖਿਆ ਵਿਭਾਗ ਦੀ ਟੀਮ ਹੁਣ ਇਸ ਤੇਂਦੂਏ ਨੂੰ ਕੈਦ ਕਰਨ ਲਈ ਪਿੰਜਰੇ ਦੇ ਵਿੱਚ ਪਹੁੰਚ ਚੁੱਕੀ ਹੈ। ਸੋ ਇਸ ਗਲੀ ਦੇ ਵਿੱਚ ਹੀ ਤੇਂਦੂਆ ਬਾਰ-ਬਾਰ ਆਂਦਾ ਜਾਂਦਾ ਦਿਖਾਈ ਦਿੰਦਾ ਹੈ। ਸੋ ਹੁਣ ਦੇਖਣਾ ਇਹ ਹੋਏਗਾ ਕਿ ਵਣ ਵਿਭਾਗ, ਜੰਗਲੀ ਜੀਵ ਸੁਰੱਖਿਆ ਵਿਭਾਗ ਦੀ ਟੀਮ ਇਸ ਤੇਂਦੂਏ ਨੂੰ ਕਿੰਨੀ ਛੇਤੀ ਰੈਸਕਿਊ ਕਰਦੀ ਹੈ। ਸੋ ਸੋ ਟੀਮ ਵੱਲੋਂ ਪਿੰਜਰਾ ਲਗਾ ਦਿੱਤਾ ਗਿਆ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਤੇਂਦੂਏ ਨੂੰ ਫੜਨ ਦੀ ਤਿਆਰੀ ਮੁਕੰਮਲ ਕਰ ਲਈ ਗਈ ਹੈ। ਪਿੰਜਰਾ ਲਗਾ ਦਿੱਤਾ ਗਿਆ ਹੈ ਔਰ ਝਾੜੀਆਂ ਦੇ ਨਾਲ ਇਸ ਪਿੰਜਰੇ ਨੂੰ ਢੱਕ ਦਿੱਤਾ ਗਿਆ ਹੈ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਪਿੰਜਰੇ ਦੇ ਦੋ ਪੋਰਸ਼ਨ ਹੈ। ਸੋ ਉਹ ਦੂਜੇ ਖਾਨੇ ਦੇ ਵਿੱਚ ਕੋਈ ਜਾਨਵਰ ਰੱਖਿਆ ਜਾਏਗਾ ਤੇ ਜਿਵੇਂ ਹੀ ਇਸ ਸਲੈਬ ਦੇ ਉੱਤੇ ਤੇਂਦੂਆ ਪੈਰ ਰੱਖੇਗਾ ਤੇ ਆਹ ਵਾਲਾ ਸ਼ਟਰ ਬੰਦ ਹੋ ਜਾਏਗਾ ਤੇ ਤੇਂਦੂਆ ਇਸ ਪਿੰਜਰੇ 'ਚ ਆਸਾਨੀ ਨਾਲ ਕੈਦ ਹੋ ਜਾਏਗਾ। ਸੋ ਉਮੀਦ ਕੀਤੀ ਜਾ ਰਹੀ ਹੈ ਕਿ ਜਲਦ ਹੀ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਤੇਂਦੂਏ ਨੂੰ ਫੜਨ ਦੇ ਵਿੱਚ ਵੱਡੀ ਕਾਮਯਾਬੀ ਮਿਲੇਗੀ। ਸੋ ਰਾਤ ਨੂੰ ਵੀ ਗਸ਼ਤ ਕੀਤੀ ਜਾਏਗੀ। ਸੋ ਜੇਕਰ ਉਸ ਗਲੀ ਦੇ ਵਿੱਚ ਤੇਂਦੂਆ ਘੁੰਮਦਾ ਦਿਖਾਈ ਦਿੱਤਾ ਤਾਂ ਟ੍ਰੈਕੂਲਰ ਗਨ ਐਕਸਪਰਟ ਦੀ ਮਦਦ ਦੇ ਨਾਲ ਉਸ ਤੇਂਦੂਏ ਨੂੰ ਫੜਿਆ ਜਾ ਸਕਦਾ ਹੈ। ਸੋ ਉਸ ਨੂੰ ਦੂਸਰਾ ਸਾਧਨ ਹੈ ਕਿ ਉਸ ਨੂੰ ਬੇਹੋਸ਼ ਕਰਕੇ ਤੇ ਸੁਰੱਖਿਅਤ ਫੜ ਕੇ ਚਿੜੀਆ ਘਰ ਵਿੱਚ ਭੇਜਿਆ ਜਾਵੇ।
ਜੀ ਸਰ, ਸਾਡੇ ਡੀਐਫਓ ਸਾਹਿਬ ਨੂੰ ਇੱਥੋਂ ਕਾਲ ਗਈ ਸੀਗੀ, ਵਾਰਡ ਨੰਬਰ ਇੱਕ ਚ ਨੰਗਲ ਚ ਤੇਂਦੂਆ ਘੁੰਮ ਰਿਹਾ ਹੈ। ਡੀਐਫਓ ਸਾਹਿਬ ਨੇ ਸਾਨੂੰ ਤੁਰੰਤ ਇਮੀਡੀਏਟਲੀ ਇੱਥੇ ਭੇਜਿਆ ਤੇ ਤਾਂ ਅਸੀਂ ਤੇਂਦੂਏ ਨੂੰ ਰੈਸਕਿਊ ਕਰ ਸਕੀਏ ਜੀ। ਉਹ ਕਲੋਨੀ ਦੇ ਵਿੱਚ ਕਿਤੇ ਘੁੰਮਦਾ ਦਿਖਦਾ ਹੈ, ਅਸੀਂ ਟ੍ਰੈਂਕੁਲਾਈਜ਼ਰ ਗਨ ਨਾਲ ਲੈ ਕੇ ਆਏ ਹਾਂ, ਉਹਨੂੰ ਬੇਹੋਸ਼ ਕਰਾਂਗੇ, ਬੇਹੋਸ਼ ਕਰ ਕੇ ਉਹਨੂੰ ਚਿੜੀਆ ਘਰ ਛੱਡਿਆ ਜਾਊਗਾ ਜੀ। ਸਰ, ਇਹ ਤੇਂਦੂਆ ਚਾਰ ਪੰਜ ਸਾਲ ਦੇ ਲਗਭਗ ਦਾ ਲੱਗ ਰਿਹਾ ਹੈ ਤੇ ਇਸ ਟਾਈਮ ਤਾਂ ਹੁਣ ਬੱਚਾ ਅਸੀਂ ਨਹੀਂ ਦੇਖਿਆ ਹੈਗਾ ਉਹਦੇ ਨਾਲ ਘੁੰਮਦਾ। ਤੁਹਾਡੇ ਪਬਲਿਕ ਦੇ ਕਹਿਣ ਦੇ ਮੁਤਾਬਕ ਹੀ ਅਸੀਂ ਸੁਣ ਰਹੇ ਹਾਂ। ਆਪਣੇ ਜਿਹੜੇ ਅਵਾਰਾ ਕੁੱਤੇ ਘੁੰਮਦੇ ਆ, ਜ਼ਿਆਦਾ ਤੌਰ ਤੇ ਉਹਨਾਂ ਦਾ ਹੀ ਸ਼ਿਕਾਰ ਕਰਦਾ ਜੀ। ਕੋਲੋਂ ਇਨਸਾਨ ਨੂੰ ਡਰਨੇ ਦੀ ਕੋਈ ਲੋੜ ਨਹੀਂ, ਇਨਸਾਨ ਤੇ ਕਦੇ ਅਟੈਕ ਨਹੀਂ ਕਰਦਾ। ਅਸੀਂ ਇਹਨੂੰ ਰੈਸਕਿਊ ਕਰ ਲਾਂਗੇ ਜੀ, ਉੱਥੇ ਤੱਕ ਨੌਬਤ ਨਹੀਂ ਆਉਣ ਦੇਵਾਂਗੇ।
ਮੈਂ ਪਹਿਲਾਂ ਸਾਰੇ ਮੀਡੀਆ ਦਾ ਵੀ ਧੰਨਵਾਦੀ ਹਾਂ ਕਿ ਤੁਸੀਂ ਕੱਲ੍ਹ ਜਿਹੜਾ ਹੈ ਸਾਡੀ ਕਵਰੇਜ ਕੀਤੀ ਇੱਥੇ, ਤੇ ਅੱਜ ਜਿਹੜਾ ਸਾਡਾ ਇਹ ਟੀਮ ਹੈ ਸਾਡੇ ਕੋਲ ਪਹੁੰਚੀ ਹੈ ਤੇ ਇਹ ਆਪਣੀ ਗਨ ਵੀ ਨਾਲ ਲੈ ਕੇ ਆਈ ਹੈ, ਪਿੰਜਰਾ ਹੈ ਤੇ ਤਿੰਨ ਜਾਲ ਲੈ ਕੇ ਆਈ ਹੈ ਨਾਲ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਜਿਹੜੀਆਂ ਸਾਡੀਆਂ ਗਲੀਆਂ ਹੈ, ਅਸੀਂ ਉਹ ਗਲੀਆਂ ਜਿਹੜੀਆਂ ਹੈ ਉਹ ਅਹ, ਜਾਲ ਦੇ ਨਾਲ ਕਵਰ ਕਰਾਂਗੇ ਤੇ ਪਿੰਜਰਾ ਜਿਹੜਾ ਇਹਨਾਂ ਨੇ ਇੱਥੇ ਜੰਗਲ ਦੇ ਵਿੱਚ ਲਗਾਤਾ। ਤੇ ਮੈਨੂੰ ਉਮੀਦ ਹੈ ਕਿਉਂਕਿ ਇਹ ਜਿਹੜੀ ਟੀਮ ਹੈ ਇਹਨਾਂ ਨੇ ਕੱਲ੍ਹ ਆਪਣਾ ਰੋਪੜ ਦੇ ਵਿੱਚ ਇਹਨੂੰ ਤੇਂਦੂਏ ਨੂੰ ਰੈਸਕਿਊ ਕੀਤਾ ਸੀ ਤੇ ਸਾਨੂੰ ਬੜੀ ਅਹ, ਇਸ ਗੱਲ ਦੀ ਉਮੀਦ ਹੈਗੀ ਹੈ ਕਿ ਇਹ ਉਹੀ ਟੀਮ ਸਾਡੇ ਕੋਲ ਅੱਜ ਪਹੁੰਚੀ ਹੈ ਤੇ ਇਸ ਜਿਹੜਾ ਇਹ ਤੇਂਦੂਆ ਇਹਨੂੰ ਜ਼ਰੂਰ ਰੈਸਕਿਊ ਕਰਕੇ ਜਾਣਗੇ।
ਲੱਕੀ ਜੀ, ਇਸੇ ਗਲੀ ਦੇ ਵਿੱਚ ਬਾਰ-ਬਾਰ ਦੇਖਿਆ ਜਾ ਰਿਹਾ, ਜਿਹੜੀ CCTV ਸਾਹਮਣੇ ਆਈਆਂ ਜਿਹੜੀਆਂ ਦੋ ਤਿੰਨ ਪਿਛਲੇ ਦਿਨ ਤੋਂ ਵਾਇਰਲ ਹੋ ਰਹੀਆਂ ਨੇ, ਇਸੇ ਗਲੀ ਦੀਆਂ ਨੇ।
ਹਾਂਜੀ ਹਾਂਜੀ, ਇਹ ਜਿਹੜੀ ਗਲੀ ਹੈ ਜੀ, ਇਸ ਗਲੀ ਦੇ ਵਿੱਚ ਪਹਿਲਾਂ ਤਾਂ ਉਹ ਜਾਂਦਾ, ਫਿਰ ਜਿਹੜਾ ਰਾਤੀ ਅਸੀਂ ਸਵੇਰੇ ਤਿੰਨ ਵਜੇ ਦੀ ਵੀਡੀਓ ਵਾਪਸ ਵੀ ਇਸੇ ਗਲੀ ਤੋਂ ਆ ਰਿਹਾ। ਅਸੀਂ ਫਿਰ ਉਸੇ ਗੱਲ ਤੋਂ ਆਈਡੀਆ ਲਾਇਆ ਵੀ ਸਾਰੇ ਕੈਮਰਿਆਂ ਦੇ ਵਿੱਚ ਆਇਆ ਸਾਡੇ 'ਚ, ਤੇ ਅੱਜ ਇਸੇ ਗਲੀ ਦੇ ਨਾਲ ਅਸੀਂ ਲੱਗਦਾ ਜਿਹੜਾ ਸਾਡਾ ਛੋਟਾ ਜਿਹਾ ਜੰਗਲ ਹੈ ਪਿੱਛੇ।
ਜਦੋਂ ਦੇਖਿਆ ਕਿ ਪਿਛਲੇ ਤਿੰਨ ਦਿਨਾਂ ਤੋਂ ਬਾਰ-ਬਾਰ ਇਸੇ ਗਲੀ 'ਚ ਨਜ਼ਰ ਆ ਰਿਹਾ, ਕਿ ਇੱਥੇ ਕੋਈ ਸ਼ਿਕਾਰ ਵਗੈਰਾ ਵੀ ਤੇਂਦੂਏ ਵੱਲੋਂ ਕੀਤਾ ਗਿਆ, ਕੋਈ ਕੁੱਤੇ ਵਗੈਰਾ ਗਾਇਬ ਹੋਏ ਹੋਣ ਜਾਂ ਹੋਰ ਜਾਨਵਰ?
ਜੀ ਜੀ, ਸਾਡੇ ਇੱਥੇ ਕੁੱਤੇ ਘਟ ਗਏ ਜੀ ਕਾਫੀ, ਕਿਉਂਕਿ ਪਹਿਲਾਂ ਬਾਰਾਂ ਪੰਦਰਾਂ ਕੁੱਤੇ ਇੱਥੇ ਘ- ਅਹ ਘੁੰਮਦੇ ਹੁੰਦੇ ਸੀਗੇ, ਤਾਂ ਉਹ ਹੁਣ ਮਤਲਬ ਐਵੇਂ ਸੱਤ ਅੱਠ ਕੁੱਤੇ ਰਹਿ ਗਏ ਇੱਥੇ।
ਮਤਲਬ ਜਿਹੜੇ ਗਲੀ 'ਚ ਕੁੱਤੇ ਘੁੰਮਦੇ ਆ ਬਾਹਰ, ਉਹਨਾਂ ਨੂੰ ਸ਼ਿਕਾਰ ਬਣਾਇਆ ਜਾਂ ਘਰਾਂ 'ਚ ਵੀ ਲੋਕਾਂ ਨੇ ਕੁੱਤੇ ਰੱਖੇ ਹੁੰਦੇ, ਉਹਨਾਂ ਤੇ ਵੀ ਤਾਂ ਨਹੀਂ ਕੋਈ ਹਮਲਾ ਵਗੈਰਾ ਇੱਦਾਂ?
ਨਹੀਂ, ਉਹਨਾਂ ਤੇ ਹਲੇ ਇਸ ਤਰ੍ਹਾਂ ਦਾ ਕੋਈ ਨਹੀਂ ਹੈਗਾ। ਪਰ ਫਿਰ ਵੀ ਮੇਰੀ ਤੁਹਾਡੇ ਮਾਧਿਅਮ ਰਾਹੀਂ ਮਹੱਲਾ ਨਿਵਾਸੀਆਂ ਨੂੰ, ਵਾਰਡ ਨਿਵਾਸੀਆਂ ਨੂੰ ਬੇਨਤੀ ਹੈ ਕਿ ਉਹ ਸਵੇਰ ਦੀ ਜਿਹੜੀ ਸੈਰ ਹੈ ਜਾਂ ਤਾਂ ਸੱਤ ਵਜੇ ਤੋਂ ਬਾਅਦ ਕਰਨ, ਤੇ ਜਾਂ ਫਿਰ ਜਿਹੜੇ ਬੱਚੇ ਉਹਨਾਂ ਦੇ ਸਵੇਰੇ ਸਵੇਰੇ ਟਿਊਸ਼ਨ ਜਾਂਦੇ ਆ ਉਹਨਾਂ ਨੂੰ ਵੀ ਸੱਤ ਵਜੇ ਤੋਂ ਬਾਅਦ ਦੀ ਟਿਊਸ਼ਨ, ਜਾਂ ਸ਼ਾਮ ਨੂੰ ਜਿਹੜੇ ਅੱਠ ਨੌ ਵਜੇ ਤੋਂ ਬਾਅਦ ਉਹ ਬਾਹਰ ਨਾ ਨਿਕਲਣ, ਜਦੋਂ ਤੱਕ ਇਹ ਜਿਹੜੀ ਟੀਮ ਹੈ ਇਹਨੂੰ ਅਹ, ਤੇਂਦੂਏ ਨੂੰ ਕਵਰ ਨਹੀਂ ਕਰਦੀ।
ਹਾਂਜੀ ਸਰ, ਕਿਆ ਨਾਮ ਹੈ ਜੀ?
ਮੇਰਾ ਨਾਮ ਈਸ਼ਵਰ ਚੰਦਰ ਹੈ ਜੀ।
ਤੇ ਕਿਸ ਤਰ੍ਹਾਂ ਇਹ ਜਿਹੜਾ ਤੇਂਦੂਆ ਪਿਛਲੇ ਤਿੰਨ ਦਿਨ ਤੋਂ ਦੇਖਿਆ ਜਾ ਰਿਹਾ, CCTV 'ਚ ਆ ਰਿਹਾ, ਕੀ ਕਹਿਣਾ ਚਾਹੋਗੇ ਤੇ ਵਿਭਾਗ ਦੀ ਟੀਮ ਵੀ ਅੱਜ ਪਹੁੰਚੀ ਹੈ?
ਮੈਂ ਵਿਭਾਗ ਵਾਲਿਆਂ ਨੂੰ ਇਹੀ ਕਹਿਣਾ ਚਾਹੁੰਦਾ, ਅਸੀਂ ਉਹਨਾਂ ਨਾਲ ਜੋਰਾਂ ਸ਼ੋਰਾਂ ਨਾਲ ਖੜ੍ਹੇ ਆ। ਜੇ ਸਾਡੀ ਰਾਤ ਨੂੰ ਲੋੜ ਪੈਂਦੀ ਹੈ, ਅਸੀਂ ਉਹਨਾਂ ਨਾਲ ਖੜ੍ਹ ਕੇ ਪੂਰੀ ਸਪੋਰਟ ਕਰਾਂਗੇ, ਕਿਉਂਕਿ ਤਿੰਨ ਦਿਨ ਹੋ ਗਏ ਰੋਜ਼ ਦਾ ਤੇਂਦੂਏ ਦਾ ਕੰਮ ਹੈ। ਰਾਤ ਨੂੰ ਆਉਂਦਾ ਹੈ, ਕਦੇ ਸਵੇਰ ਨੂੰ ਆਉਂਦਾ ਹੈ, ਕੈਮਰੇ 'ਚ ਆ ਚੁੱਕਾ ਹੈ। ਇਹ ਸਾਹਮਣੇ ਖੰਡਰ ਹੈ, ਨਾਲ ਜੰਗਲ ਪੈਂਦਾ ਜੀ। ਇੱਥੇ ਵੀ ਇਹ ਕੱਲ੍ਹ ਅੱਜ ਸਵੇਰੇ ਸਾਢੇ ਛੇ ਵਜੇ ਅਸੀਂ ਦੇਖਿਆ, ਉਹਨੇ ਸਾਡੇ ਸਾਹਮਣੇ ਛਾਲ ਮਾਰੀ ਤੇ ਨਾਲ ਦੇ ਸਾਡੇ ਗੁਆਂਢੀਆਂ ਦੇ ਹੈ, ਉਹਨਾਂ ਨੇ ਉਹਨਾਂ ਦਾ ਬੱਚਾ ਥੋੜ੍ਹੇ ਦਿਨ ਪਹਿਲੇ ਦੇਖਿਆ ਸੀਗਾ, ਉਹਦੀ ਕੰਧ ਤੇ ਬੈਠਾ ਸੀਗਾ। ਤੇ ਅੱਜ ਵੀ ਸਾਢੇ ਛੇ ਵਜੇ ਅਸੀਂ ਉਹਨੂੰ ਆਪਣੀ ਅੱਖਾਂ ਨਾਲ ਸਾਕਸ਼ਾਤ ਦੇਖਿਆ ਹੈ ਤੇ ਸਾਢੇ ਤਿੰਨ ਵਜੇ ਉਹ ਕੈਮਰੇ 'ਚ ਨਜ਼ਰ ਆਇਆ, ਸਾਢੇ ਛੇ ਵਜੇ ਸਵੇਰੇ ਨਜ਼ਰ ਆਇਆ। ਉਹ ਤੋਂ ਬਾਅਦ ਹੁਣ ਟੀਮ ਆਈ ਹੈ ਤੇ ਅਸੀਂ ਟੀਮ ਨਾਲ ਪੂਰੇ ਜੋਰਾਂ ਸ਼ੋਰਾਂ ਨਾਲ ਖੜ੍ਹੇ ਆ ਵੀ ਰਾਤ ਨੂੰ ਸਾਨੂੰ ਪਹਿਰਾ ਦੇਣਾ ਪਵੇ ਤਾਂ ਪੂਰਾ ਸਹਿਯੋਗ ਦੇਵਾਂਗੇ। ਅਸੀਂ ਚਾਹੁੰਦੇ ਹਾਂ ਵੀ ਇਹ ਫੜਿਆ ਜਾਵੇ ਤਾਂ ਕਿ ਜਿਹੜੇ ਛੋਟੇ ਘਰਾਂ 'ਚ ਬੱਚੇ ਹੈ, ਇਹ ਜ਼ਰੂਰੀ ਨਹੀਂ ਹੈ ਵੀ ਕੁੱਤਿਆਂ ਨੂੰ, ਬੱਚਿਆਂ ਨੂੰ ਵੀ ਚੱਕ ਸਕਦਾ ਇਹ। ਵੱਡੇ ਬੰਦੇ ਤੋਂ ਜੇ ਡਰਦਾ ਹੈ ਤੇ ਬੱਚਿਆਂ ਤੋਂ ਚੱਕ ਸਕਦਾ ਨਾ ਜੀ। ਤੇ ਉਹਨਾਂ ਦੀ ਸੇਫਟੀ ਵਾਸਤੇ ਅਸੀਂ ਪੂਰੇ ਮੁਹੱਲੇ ਵਾਲੇ ਇਹਨਾਂ ਨਾਲ ਖੜ੍ਹੇ ਆ ਜੀ। ਅਸੀਂ ਚਾਹੁੰਦੇ ਆ ਵੀ ਸਾਨੂੰ ਇਸ ਡਰ ਤੋਂ ਕੱਢਿਆ ਜਾਵੇ।
ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ। ਪਿਆਰੇ ਦਰਸ਼ਕੋ, ਚੈਨਲ ਨੂੰ YouTube ਤੇ ਸਬਸਕ੍ਰਾਈਬ ਕਰ ਲਓ ਅਤੇ Facebook ਤੇ ਫੋਲੋ ਕਰ ਲਓ ਤਾਂ ਕਿ ਹਰ ਤਰ੍ਹਾਂ ਦੀ ਛੋਟੀ-ਮੋਟੀ ਖਬਰ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। ਧੰਨਵਾਦ, ਸਤਿ ਸ਼੍ਰੀ ਅਕਾਲ।